ਇਹਦੀ ਜੰਜ ਹੁੰਦੀ ਨਾ, ਅਸੀਂ ਗੋਲਗੱਪੇ ਉੱਥੇ ਲੈ ਜਾਣੇ ਤੇ ਬੱਚੇ ਨੇ ਪਤਾ ਕੀ ਆਖਣਾ, ਬਾਬਾ ਮਾਰ, ਦੱਸੋ ਤੁਸੀਂ ਸਿਆਣੇ ਜੇ।
ਹਾਂ। ਹਾਂ। ਹੂੰ। ਹਾਂ ਹਾਂ।
ਹੈਂ, ਕਈਆਂ ਨੇ ਆਖਣਾ ਜੰਜ ਆਈ ਫੋਕੀ ਕਿੱਲੇ ਨਾਲ ਠੋਕੀ, ਹੈਂ ਪੈ ਸੁੱਟਦੇ, ਬਾਬਾ ਸੁੱਟ ਦੁੱਕੀਆਂ ਤੈਨੂੰ ਪੈਣ ਕੁੱਤੀਆਂ, ਬਾਬਾ ਸੁੱਟ ਪੰਜਾ ਤੇਰਾ ਸਿਰ ਗੰਜਾ।
ਹਾਂ, ਜਦੋਂ ਪੈਸੇ ਸੁੱਟ ਦਿੰਦੇ ਉਹ ਗੱਲ। ਹਾਂ। ਹਾਂ। ਵਾਹ ਵਾਹ।
ਉਹ ਨਿਆਣੇ ਇਤਨਾ ਗਾਉਂਦੇ ਹੁੰਦੇ ਸੀ ਤੇ ਬਾਬਾ ਮੁੱਠ ਮਾਰਦਾ ਹੁੰਦਾ।
ਹਾਂ, ਪੈਸੇ ਸੁੱਟਦੇ।
ਉਦੋਂ ਦੁੱਕੇ ਤਿੱਕੇ ਹੀ ਹੁੰਦੇ ਸੀ, ਉਹ ਦੁੱਕੇ ਤਿੱਕੇ ਸਾਡੇ ਕੋਲ ਆ ਜਾਣੇ, ਆ ਜਾਣੇ ਜਦੋਂ ਉਹਨਾਂ ਕੋਲ ਮੁੱਕ ਜਾਣ, ਉਹਨਾਂ ਸਾਡੇ ਕੋਲ ਫੇਰ ਲੈ ਜਾਣੇ।
ਹਾਂ। ਹਾਂ। ਫੇਰ ਲੈ ਜਾਣੇ।
ਹਾਂਜੀ, ਉਹ ਇਸ ਤਰ੍ਹਾਂ ਵਪਾਰ ਸਾਡਾ ਚੱਲਦਾ ਰਿਹਾ।
ਅੱਛਾ।
ਉਹਨਾਂ ਨੇ ਰੁਪਈਆ ਰੁਪਈਆ, ਉਦੋਂ ਰੁਪਈਆ ਹੀ ਹੁੰਦਾ ਸੀ, ਬਹੁਤ ਵੱਡੀ ਚੀਜ਼ ਇੱਕ ਰੁਪਈਆ ਹੁੰਦਾ ਸੀ ਉਸ ਟਾਈਮ 'ਤੇ, ਬਹੁਤ ਵੱਡੀ ਚੀਜ਼ ਹੈ ਇੱਕ ਰੁਪਈਆ ਜਿਹੜਾ ਸੀ।
ਹਾਂ। ਹਾਂ ਹਾਂ। ਸਹੀ ਸਹੀ ਹੈ।
ਹੁਣ ਦੇ ਸਮੇਂ ਦੇ ਵਿੱਚ ਵੇਖੋ ਪੰਜ ਸੌ ਦਾ ਨੋਟ ਜੇ, ਜੇ ਕਿਸੇ ਦੇ ਵਿਆਹ ਛੁਹਾਰੇ ਸ਼ਾਦੀ ਤੁਸੀਂ ਜਾਓਗੇ, ਸ਼ਗਨ ਪਾਉਣ ਜਾਓਗੇ ਤੇ ਹਾਂਜੀ ਪੰਜ ਸੌ ਦਾ ਨੋਟ ਚੱਲਦਾ ਵਾ।
ਆਹ। ਹੂੰ। ਹਾਂ। ਵਾਹ ਵਾਹ।
ਹੁਣ ਸੌ ਦੋ ਸੌ ਦਾ ਨੋਟ ਰਿਹਾ ਹੀ ਨਹੀਂ ਮਹਿੰਗਾਈ ਦੇ ਤੌਰ ਨਾਲ।
ਹੂੰ। ਅੱਛਾ, ਤੁ- ਤੁਸੀਂ ਸ਼ੁਰੂ ਹੋਏ ਪੰਜੇ ਤੋਂ?
ਹਾਂਜੀ ਹਾਂਜੀ, ਪੰਜੇ ਤੋਂ
ਤੁਸੀਂ ਪੰਜੇ ਤੋਂ ਸ਼ੁਰੂ ਹੋਏ। ਪੱਪੂ ਨੇ ਜਦੋਂ ਸ਼ੁਰੂ ਕੀਤਾ, ਤੁਹਾਡੇ ਹੱਥ 'ਚ ਕਿੰਨੇ ਪੈਸੇ ਆਏ? ਤੁਹਾਨੂੰ ਕਦੋਂ ਪਤਾ ਲੱਗਾ ਵੀ ਆਹ ਰੁਪਈਆ?
ਇੱਕ ਰੁਪਈਏ ਤੋਂ, ਇੱਕ ਰੁਪਈਏ ਦੇ ਚਾਰ ਗੋਲਗੱਪੇ ਦਿੱਤੇ ਆ।
ਇੱਕ ਰੁਪਈਏ ਤੋਂ? ਇੱਕ ਰੁਪਏ ਦੇ ਚਾਰ ਗੋਲਗੱਪੇ ਤੁਸੀਂ ਵੇਚੇ ਆ।
ਹਾਂਜੀ ਹਾਂਜੀ।
ਇਹ ਬੜੀ ਵੱਡੀ ਗੱਲ ਹੈ ਨਾ। ਤੇ ਅੱਜ ਦਸ ਰੁਪਏ ਦੇ ਚਾਰ, ਦਸਾਂ ਦੇ ਚਾਰ,
ਦਸਾਂ ਦੇ ਚਾਰ। ਮਹਿੰਗਾਈ ਤੁਹਾਨੂੰ ਪਤਾ ਦਸ ਗੁਣਾ ਵੱਧ ਗਈ ਹੈ ਜੀ।
ਦਸ ਗੁਣਾ ਵੱਧ ਗਈ। ਬਿਲਕੁਲ।
ਗਾਂਹ ਗਾਂਹ ਤੁਹਾਨੂੰ ਪਤਾ ਵੱਧਦਾ ਹੀ ਹੈ ਕੰਮ ਘੱਟਦਾ।
ਹਰ ਇੱਕ ਚੀਜ਼ ਮਹਿੰਗਾਈ ਵੱਧਦੀ ਜਾਂਦੀ ਹੈ ਹਰ ਇੱਕ ਚੀਜ਼ ਦੇ ਵਿੱਚ,
ਹਾਂ, ਸਹੀ ਹੈ।
ਹੁਣ ਦਸ ਗੁਣਾ ਹਿਸਾਬ ਨਾਲ ਮਹਿੰਗਾਈ ਵੱਧ ਗਈ।
ਹੂੰ।
ਉਦੋਂ ਹਿਸਾਬ ਨਾਲ ਵੀਹ ਰੁਪਏ ਕਿਲੋ ਤੇਲ ਹੁੰਦਾ ਸੀ, ਜਦੋਂ ਰੁਪਈਏ ਦੇ ਚਾਰ ਸੀ।
ਆਹ। ਹਾਂ।
ਹੁਣ ਇਸ ਵੇਲੇ ਦੋ ਸੌ ਰੁਪਏ ਕਿਲੋ ਤੇਲ, ਸਰ੍ਹੋਂ ਦਾ ਤੇਲ।
ਦੋ ਸੌ ਰੁਪਏ ਤੇਲ ਤੇ।
ਚਾਰ ਰੁਪਏ ਕਿਲੋ ਮੈਦਾ ਹੁੰਦਾ ਸੀ, ਤੇ ਹੁਣ ਇਸ ਵੇਲੇ ਚਾਲੀ ਰੁਪਏ ਕਿਲੋ ਮੈਦਾ।
ਹਾਂ। ਹਾਂ, ਤੇ ਇਹ ਜਿਹੜੇ ਗੋਲ ਗੱਪੇ ਤੁਸੀਂ ਤਿਆਰ ਆਪਣੇ ਤਿਆਰ ਕਰਦੇ ਘਰੇ?
ਹਾਂਜੀ ਹਾਂਜੀ, ਆਪ।
ਆਪ ਹੀ ਤਿਆਰ ਕਰਦੇ, ਘ- ਘਰ ਦੇ ਫਿਰ ਨਾਲ ਸਾਥ ਲਾਉਂਦੇ?
ਹਾਂਜੀ। ਬੱਚੇ ਵੇਲਦੇ ਆ ਤੇ ਘਰ ਦੇ ਸੇਕਦੇ ਆ, ਇਸ ਤਰ੍ਹਾਂ ਬਣ ਕੇ ਘਰ
ਅੱਛਾ ਅੱਛਾ।
ਮਤਲਬ ਸਾਰਾ ਪਰਿਵਾਰ ਲੱਗਦਾ ਹੈ ਜੀ।
ਹਾਂ,
ਫੇਰ ਬਣਦੇ।
ਫਿਰ ਇਹ
ਫੇਰ ਬਣਦੇ।
ਹਾਂਜੀ।
ਨਿੱਕਾ ਕਿਉਂ ਬਰੀਕ ਸੌਦਾ, ਛੋਟ
ਹਾਂ।
ਨਿੱਕੀਆਂ ਨਿੱਕੀਆਂ ਪੇੜੀਆਂ
ਬਰੀਕ ਹੈ, ਗੋਲੀ
ਹਾਂ।
ਤੋੜਨੀਆਂ, ਵੇਲ ਕੇ ਸੇਕਣੇ।
ਬਰਾਂਟੇ ਜਿੱਡੀ ਹੁੰਦੀ ਆ,
ਹਾਂ।
ਹਾਂਜੀ।
ਗੋਲਗੱਪਾ ਐਡਾ ਹੁੰਦਾ ਵਾ।
ਹਾਂ।
ਜੇ ਬਰਾਂਟੇ ਤੋਂ ਛੋਟੀ ਵੱਡੀ ਹੋ ਗਈ ਤੇ ਗੋਲਗੱਪਾ ਵੱਡਾ ਹੋ ਗਿਆ।
ਹਾਂ। ਹਾਂ।
ਵੇਖੋ ਕਈ ਬੀਬੀਆਂ ਆ ਦਿੰਦੇ, ਲੈ ਵੀਰਾ ਤੇਰੇ ਦੇ ਨਿੱਕੇ ਹੀ ਗੋਲਗੱਪੇ ਆ, ਹੁਣ ਨੂੰ ਬੀਬੀ ਨੂੰ ਗੋਲਗੱਪਾ ਵੱਡਾ ਦੋ, ਅੱਧਾ ਮੂੰਹ ਚ ਪਾਉਂਦੀ ਆ, ਅੱਧਾ ਵਿੱਚ ਥੱਲੇ ਚੋ ਜਾਂਦਾ ਵਾ।
ਅੱਛਾ। ਹਾਂ।
ਬਿਲਕੁਲ।
ਸਹੀ ਹੈ।
ਇਹ ਸਹੀ ਗੱਲ ਜੀ?
ਬਿਲਕੁਲ ਸਹੀ ਹੈ।
ਹਾਂਜੀ, ਕਿਉਂਕਿ ਵੱਡਾ ਗੋਲਗੱਪਾ ਮੂੰਹ 'ਚ ਨਹੀਂ ਪੈਂਦਾ ਤੇ ਮੂੰਹ ਟੱਡਣ ਲੱਗਿਆ ਉਹਦੇ ਸ਼ਰਮ ਲੱਗਦੀ ਆ, ਤੋ ਅੱਧਾ ਮੂੰਹ 'ਚ ਪਿਆ ਅੱਧਾ।
ਹਾਂ। ਹਾਂ। ਹਾਂ, ਬਿਲਕੁਲ। ਹੂੰ।
ਇੱਕ ਦਿਨ ਦੀ ਸਮੇਂ ਦੀ ਤੁਹਾਨੂੰ ਮੈਂ ਗੱਲ ਸੁਣਾਉਣਾ।
ਜੀ।
ਇੱਕ ਦਿਨ ਮੈਂ ਰੇਹੜੀ ਲੈ ਕੇ ਗਿਆ ਅੱਡੇ ਤੇ, ਇੱਕ ਆਪਣੇ ਲਈਆਂ ਪੱਤੀ ਦਾ ਬੰਦਾ, ਉਹਨੇ ਸੂਟ ਚਿੱਟਾ ਪਾਇਆ, ਉਹ ਵਾਂਢੇ ਜਾ ਰਿਹਾ ਸੀ ਕਿਤੇ, ਤੇ ਮੈਨੂੰ ਆਂਦਾ, ਮੇਰੇ ਕੋਲ ਆ ਗਿਆ, ਮੈਂ ਜਵਾਨਾ ਦੱਸ ਤੂੰ ਇੱਕ ਗੋਲਗੱਪਾ ਨਹੀਂ ਭੰਨ ਸਕਦਾ।
ਹਾਂ। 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 ਆ। ਅੱਛਾ। ਹਾਂ। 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 ਅੱਛਾ।
ਮੈਂ ਆਹ ਛਾਤੀ ਦੇ ਜ਼ੋਰ ਨਾਲ ਗੋਲਗੱਪਾ ਭੰਨਣਾ ਹੈ, ਇਸ ਤਰ੍ਹਾਂ ਰੱਖ ਕੇ ਮੈਂ ਇੱਥੇ ਗੋਲਗੱਪਾ ਰੱਖਣਾ ਨਹੀਂ, ਆਹ ਛਾਤੀ ਦਾ ਜ਼ੋਰ ਲਾਉਣਾ ਵਾ, ਐ ਭੰਨਣਾ ਜੇ।
ਅੱਛਾ, ਹੱਥਾਂ ਨਾਲ ਭੰਨਣਾ? ਅੱਛਾ, ਜੋ ਛਾਤੀ ਨਾਲ। ਹਾਂ।
ਉਹ ਆਂਦਾ ਲੈ ਕਿਹੜੀ ਗੱਲ ਹੈਗੀ, ਮੈਂ ਭੰਨ ਦੂੰ, ਮੈਂ ਤੈਨੂੰ ਪੰਜ ਗੋਲਗੱਪੇ ਫਰੀ ਜੇ ਭੰਨ ਦੇ ਤੇ।
ਹਾਂ। ਹਾਂ। ਅੱਛਾ।
ਹਾਂਜੀ, ਉਹ ਆਂਦਾ ਠੀਕ ਆ।
ਅੱਛਾ।
ਉੱਥੇ ਹੋਰ ਵੀ ਚਾਰ ਬੰਦੇ ਸਾਡੇ ਕੋਲ ਖਲੋ ਗਏ।
ਹਾਂ। ਹਾਂ।
ਮੈਂ ਕੀ ਕੰਮ ਕੀਤਾ, ਮੈਂ ਜਿਹੜਾ ਗੋਲਗੱਪਾ ਸੀ ਨਾ ਉਹਦੇ ਵਿੱਚ ਮੈਂ ਰੰਗ ਭਰਤਾ।
ਹਾਂ। ਹਾਂ। ਅੱਛਾ।
ਹਾਂਜੀ, ਸੰਦੂਰੀ ਰੰਗ ਹੁੰਦਾ ਸੀ ਉਹ, ਸੰਦੂਰੀ ਰੰਗ ਮੈਂ ਭਰਤਾ ਉਹਦੇ ਵਿੱਚ, ਉਹਦੇ ਗੱਲਾਂ ਗੱਲਾਂ 'ਚ ਭਰਤਾ ਨਾ ਮੈਂ।
ਸੰਦੂਰੀ ਰੰਗ ਭਰਿਆ। ਅੱਛਾ। ਹਾਂ।
ਉਹਨੂੰ ਜਦੋਂ ਮੈਂ ਦਿੱਤਾ ਨਾ ਐਸਾ ਰੋਕਦਾ, ਉਹ ਸਾਰੇ ਚਿੱਟੇ ਕੱਪੜੇ ਉਹਦੇ ਸਾਰੇ ਗਰਕ ਖਰਾਬ ਹੋ ਗਏ।
ਹਾਂ। ਸਾਰੇ ਖਰਾਬ ਹੋ ਗਏ।
ਮੈਂ ਇਹ ਕੀ ਕੀਤਾ ਜੀ?
ਹਾਂ।
ਮੈਂ ਤੂੰ ਨਾ ਮੈਂ ਗੋਲਗੱਪਾ ਭੰਨ ਦੂੰਗਾ, ਲੀੜੇ ਤੇਰੇ ਲਿਬੜ ਗਏ ਸਾਰੇ।
ਹਾਂ।
ਹੈਂ, ਉਹ ਬੜਾ ਮਾਹੌਲ ਪਿਆ ਉੱਥੇ। ਫਿਰ ਉਹ ਫਿਰ ਵਾਪਸ ਆਇਆ, ਫਿਰ ਦੂਜਾ ਸੂਟ ਪਾ ਕੇ ਫਿਰ ਘਰ ਵਾਂਢੇ ਗਿਆ।
ਹਾਂ। ਹਾਂ। ਉਹਨੇ ਗੁੱਸਾ ਨਹੀਂ ਕੀਤਾ ਤੁਹਾਡੀ ਗੱਲ ਦਾ?
ਨਾ ਉਹਨੇ ਗੁੱਸਾ ਕਾਹਦਾ ਕਰਨਾ, ਪੰਜ ਗੋਲਗੱਪੇ ਖਾਣੇ ਖਾ ਗਿਆ।
ਇਹੋ ਜਿਹੇ ਸਾਡੇ ਕੋਲ ਆਈਟਮਾਂ ਵੈਰਾਈਟੀਆਂ ਚੱਲਦੀਆਂ ਹੁੰਦੀਆਂ।
ਕੀ ਬਾਤ ਹੈ।
ਹਾਂਜੀ।
ਤੇ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਪਿੰਡ 'ਚ ਰਹਿੰਦੇ ਨੂੰ?
ਸਾਡੀ ਉਮਰ ਹੀ ਇੱਥੇ, ਮਤਲਬ ਬਚਪਨ ਹੀ ਸਾਡਾ ਇੱਥੇ ਆ ਨਾ, ਜੰਮਪਲ ਇਹਨਾਂ ਦਾ ਵੀ ਇੱਥੇ ਆ, ਸਾਡਾ ਵੀ ਇੱਥੇ ਆ, ਬੱਚੇ ਵੀ ਇੱਥੋਂ।
ਤੁਹਾਡਾ ਜੰਮਪਲ ਇੱਥੋਂ ਦਾ ਹੀ ਆ? ਹਾਂ, ਤੇ ਪਿਛੋਕੜ?
ਪਿੱਛੇ ਚਰੋਂ ਕੋਲ ਨਾ ਵੇਖਿਆ, ਨਾ ਵਿਖਾਇਆ, ਨਾ ਦੱਸਿਆ, ਨਾ ਦੱਸਿਆ।
ਅੱਛਾ ਅੱਛਾ।
ਦਿੱਲੀ ਜ਼ਿਆਦਾ ਰਿਸ਼ਤੇਦਾਰੀ ਆ, ਜਲੰਧਰ ਆ, ਲੁਧਿਆਣਾ, ਖੰਨਾ, ਮਲੋਟਕੋਟ, ਇਹੋ ਜਿਹੇ ਥਾਵਾਂ ਤੇ ਰਿਸ਼ਤੇਦਾਰੀਆਂ।
ਹੂੰ ਹੂੰ ਹਾਂ।